ਸ਼ਿਮਲੇ ਦੇ ਵਿੱਚ 6ਵੀਂ ਜਮਾਤ ਦੇ ਤਿੰਨ ਜਵਾਕ ਕਿਡਨੈਪ ਹੋਏ। ਸਕੂਲ ਨਾਮੀ ਹੈ। ਜਿਹੜੀ ਆਪਾਂ ਗੱਲ ਕਰਦੇ ਹਾਂ ਸਟੈਂਡਰਡ ਦੀ, ਸਕੂਲ ਦਾ ਸਟੈਂਡਰਡ ਹੈ ਕਿ ਜਿਹੜਾ ਇਹ ਸਕੂਲ ਹੈ ਬਿਸ਼ਪ ਕਾਟਨ ਸਕੂਲ, ਪਤਾ ਨਹੀਂ ਕੀ ਹੈ ਨਾ, BCSS, bishop cotton school, ਇਹ ਕਹਿੰਦੇ ਬਹੁਤ ਨਾਮੀ ਗ੍ਰਾਮੀ ਸਕੂਲ ਹੈ ਤੇ ਇੱਥੇ ਬੜੇ ਬੜੇ ਘਰਾਣਿਆਂ ਦੇ ਜਵਾਕ ਪੜ੍ਹਦੇ ਆ। ਆਊਟਿੰਗ ਦਾ ਦਿਨ ਸੀ, ਬੱਚੇ ਸਕੂਲੋਂ ਬਾਹਰ ਨਿਕਲਦੇ ਨੇ ਤੇ ਪਿੱਛੇ ਤਿੰਨ ਜਵਾਕ ਰਹਿ ਜਾਂਦੇ ਨੇ। ਇੱਕ ਗੱਡੀ ਆ ਕੇ ਰੁਕਦੀ ਹੈ, ਉਹਨਾਂ ਤਿੰਨਾਂ ਨੂੰ ਮਾਲ ਰੋਡ ਤੇ ਘੁਮਾਉਣ ਦੀ ਹੈ ਨਾ ਉਹ ਆਫਰ ਕਰਦਾ ਬੰਦਾ ਤੇ ਬੱਚੇ ਉਹਦੀ ਗੱਲਾਂ 'ਚ ਆ ਜਾਂਦੇ ਨੇ ਤੇ ਗੱਡੀ 'ਚ ਸਵਾਰ ਹੋ ਜਾਂਦੇ ਨੇ। ਛੇਵੀਂ ਜਵਾਕ ਦੇ 11 ਕੁ ਸਾਲ ਦੇ ਉਹ ਜਵਾਕ ਚੋਂ ਇੱਕ ਜਵਾਕ ਪੰਜਾਬ ਨਾਲ ਸੰਬੰਧਿਤ ਹੈ, ਮੋਹਾਲੀ ਖੇਤਰ ਨਾਲ ਸੰਬੰਧਿਤ ਹੈ ਤੇ ਹਰਜੋਤ ਬੈਂਸ ਹੋਰਾਂ ਦਾ ਰਿਸ਼ਤੇ 'ਚ ਭਰਾ ਲੱਗਦਾ, ਕਜ਼ਨ ਲੱਗਦਾ, ਚਾਚੇ ਦਾ ਮੁੰਡਾ ਸ਼ਾਇਦ। ਇਸੇ ਤਰ੍ਹਾਂ ਇੱਕ ਕਰਨਾਲ ਦੇ ਕਾਂਗਰਸੀ ਲੀਡਰ ਦਾ, ਬੜੇ ਲੀਡਰ ਦਾ ਹੈ ਨਾ ਮੁੰਡਾ, ਉਹਦਾ ਚਾਚਾ ਚੁਚਾ ਚੰਗਾ ਲੀਡਰ ਹੈ ਤੇ ਪਿਓ ਸ਼ਾਇਦ MC ਵੀ ਹੈਗਾ, ਸੋ ਉਹ ਹੈ। ਇੱਕ ਉੱਥੋਂ ਹੀ ਕੁੱਲੂ ਦੇ ਖੇਤਰ ਤੋਂ ਨਾਮੀ ਘਰ ਤੋਂ ਹੈ। ਸੋ ਤਿੰਨੋਂ ਤਕੜੇ ਘਰ ਦੇ ਜਵਾਕ ਸੀ। ਤਿੰਨਾਂ ਨੂੰ ਉਹ ਬੰਦਾ ਆਪਣੀ ਗੱਡੀ 'ਚ ਘੁਮਾਉਣ ਦੇ ਨਾਂ ਤੇ ਬਿਠਾ ਕੇ ਲੈ ਜਾਂਦਾ, ਉਹਦੀ ਗੱਡੀ 'ਚ ਸਵਾਰ ਹੋ ਜਾਂਦੇ ਨੇ। ਉਹਦੇ ਗੱਡੀ 'ਚ ਹਥਿਆਰ ਵੀ ਸੀ ਕੁਝ, ਤੇਜ਼ਧਾਰ ਹਥਿਆਰ ਵੀ ਸੀ ਤੇ ਸ਼ਾਇਦ ਕੁਝ ਦੂਏ ਵੀ ਹਥਿਆਰ ਸੀਗਾ। ਸੋ ਉਹਦੇ ਨਾਂ ਦੇ ਉੱਤੇ ਫਿਰ ਉਹਨਾਂ ਦੇ ਹੱਥ ਬੰਨ੍ਹਦਾ, ਟੇਪ ਲਾਉਂਦਾ, ਮੂੰਹ ਬੰਦ ਕਰਦਾ, ਅੱਖਾਂ ਤੇ ਪੱਟੀ ਬੰਨ੍ਹਦਾ ਤੇ ਉਹਨਾਂ ਨੂੰ ਚੰਡੀਗੜ੍ਹ ਵਾਲੇ ਪਾਸੇ ਨੂੰ ਲਿਜਾਣ ਦੀ ਬਜਾਏ ਸ਼ਿਮਲੇ ਤੋਂ ਉੱਪਰ ਵਾਲੇ ਪਾਸੇ ਨੂੰ ਲਿਜਾ ਕੇ ਆਪਣੇ ਕਿਸੇ ਘਰ 'ਚ ਬੰਦ ਕਰ ਲੈਂਦਾ। ਉਹ ਹੱਲਾ ਮੱਚਦਾ, ਰਾਜਨੀਤਿਕ ਪਹੁੰਚ ਅਪਰੋਚ ਵਾਲਾ ਵੀ ਸੀ ਤੇ ਸਕੂਲ ਦੇ ਨਾਂ ਦਾ ਵੀ ਮਸਲਾ ਸੀ। ਸੋ ਇਸ ਕਦਰ ਹੱਲਾ ਮੱਚਦਾ ਕਿ ਪੁਲਿਸ 24 ਘੰਟਿਆਂ 'ਚ ਕਿਡਨੈਪਰ ਨੂੰ ਵੀ ਫੜ ਲੈਂਦੀ ਹੈ। ਗੱਡੀ ਤੇ ਜਾਅਲੀ ਨੰਬਰ ਸੀ। ਕਹਿੰਦੇ ਜੀ ਜਦੋਂ ਕਿ ਆਪ ਵੀ ਇਸੇ ਸਕੂਲ 'ਚ ਪੜ੍ਹਿਆ ਸੀ, ਇਸ ਲਈ ਸ਼ਾਇਦ ਉਹਨੂੰ ਤਰੀਕਾਕਾਰ ਪਤਾ ਸੀ ਕਿ ਕਦੋਂ ਬੱਚੇ ਬਾਹਰ ਆਉਂਦੇ ਨੇ, ਕਿਵੇਂ ਰਿਲੈਕਸ ਮੋਡ 'ਚ ਹੁੰਦੇ ਨੇ, ਕਦੋਂ ਅਧਿਆਪਕਾਂ ਦੀ ਨਜ਼ਰ ਤੋਂ ਦੂਰ ਅੱਗੇ ਪਿੱਛੇ ਹੁੰਦੇ ਨੇ। ਸੋ ਇਸ ਲਈ ਵਾਕਫ ਸੀ। ਮਾਂ ਉਹਦੀ ਪ੍ਰਿੰਸੀਪਲ ਰਿਟਾਇਰ ਹੈ ਇੱਕ ਸਕੂਲ 'ਚੋਂ, ਉੱਥੋਂ DAV ਸ਼ਾਇਦ, ਹੈ ਨਾ, ਤੇ ਘਰ ਵਾਲੀ ਵੀ ਜੌਬ ਕਰਦੀ ਹੈ ਤੇ ਪਰ ਆਪ ਸ਼ੇਅਰ ਮਾਰਕੀਟ 'ਚ ਕਹਿੰਦੇ ਪੈਸਾ ਪੂਸਾ ਖਾਸਾ ਹਾਰ ਗਿਆ ਸੀ। ਸੋ ਫਿਰੌਤੀ ਲੈਣ ਦੇ ਲਈ ਉਹਨੇ ਜਵਾਕ ਕਿਡਨੈਪ ਕਰ ਲਏ ਸੀ। ਜਵਾਕ ਸੁਰੱਖਿਅਤ ਨੇ, ਸਕੂਲ ਦੇ ਹਵਾਲੇ ਕਰ ਦਿੱਤੇ ਗਏ ਨੇ ਤੇ ਸਕੂਲ ਦੇ ਉੱਤੇ ਵੀ ਸਵਾਲ ਖੜ੍ਹੇ ਹੋ ਗਏ ਨੇ, ਸਿਸਟਮ ਤੇ ਵੀ ਸਵਾਲ ਖੜ੍ਹੇ ਹੋ ਗਏ ਨੇ। ਸੋ ਜ਼ਿੰਮੇਵਾਰੀ ਦਾ ਮਸਲਾ ਵੀ ਹੈ। ਸੋ ਪਰ ਬੱਚੇ ਸੁਰੱਖਿਅਤ ਨੇ। ਇਹ ਵੀ ਖਬਰ ਖੂਬ ਚਰਚਾ 'ਚ ਰਹੀ, ਇਸ ਲਈ ਇਹਦੇ ਹਵਾਲੇ ਨਾਲ ਵੀ ਗੱਲ ਕਰਨੀ ਬਣਦੀ ਸੀ। ਬਹੁਤ ਬਹੁਤ ਸ਼ੁਕਰੀਆ।